ਪੰਜਾਬ ਸਰਕਾਰ ਜਿੱਥੇ ਰਿਸ਼ਵਤਖੋਰੀ ਤੇ ਲਗਾਮ ਲਗਾਉਣ ਲਈ ਸਖਤ ਕਦਮ ਚੁੱਕ ਰਹੀ ਹੈ, ਉੱਥੇ vigilance ਬਿਊਰੋ ਨੇ ਪੁਲਿਸ ਚੌਂਕੀ ਪਿੰਡ ਲਲਤੋ ਕਲਾਂ ਵਿੱਚ ਤੈਨਾਤ ਪੰਜਾਬ ਪੁਲਿਸ ਦੇ ਹੋਮਗਾਰਡ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਇਸ ਸੰਬੰਧੀ vigilance ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਹੈ ਕਿ ਮੁਲਾਜ਼ਮ ਦੇ ਵਿਰੁੱਧ ਕੇਸ ਭਾਈ ਬਾਲਾ ਕਲੋਨੀ ਵਿੱਚ ਦਰਜ ਹੋਇਆ ਸੀ ਤੇ ਅਮਨਦੀਪ ਕੌਰ ਨੇ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਸ਼ਿਕਾਇਤ ਕਰਵਾਈ ਸੀ, ਜਿਸ ਤੋਂ ਬਾਅਦ ਜਾਂਚ ਤੋਂ ਬਾਅਦ ਇਹ ਮਾਮਲਾ ਦਰਜ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਆਰੋਪ ਲਗਾਇਆ ਸੀ ਕਿ ਪੁਲਿਸ ਚੌਂਕੀ ਲਲਤੋ ਕਲਾਂ ਲੁਧਿਆਣਾ ਵਿੱਚ ਤੈਨਾਤ ਹੋਮਗਾਰਡ ਵਾਲਾ ਉਸ ਤੋਂ ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਮੰਗ ਰਿਹਾ ਤੇ ਦਸ ਹਜ਼ਾਰ ਰੁਪਏ ਲੈ ਚੁੱਕਿਆ ਤੇ ਬਾਕੀ ਵੀਹ ਹਜ਼ਾਰ ਦੀ ਮੰਗ ਕਰ ਰਿਹਾ। ਨਾਲ ਹੀ ਵਲੰਟੀਅਰ ਵੱਲੋਂ ਰਿਕਾਰਡਿੰਗ ਵੀ vigilance ਨੂੰ ਸੌਂਪ ਦਿੱਤੀ ਗਈ ਹੈ, ਜਿਸ ਤੋਂ ਬਾਅਦ vigilance ਵਿਭਾਗ ਨੇ ਇਸ ਦੇ ਖਿਲਾਫ ਐਕਸ਼ਨ ਲਿਆ।
ਹਾਂਜੀ ਸਰ, ਅੱਜ ਜਿਹੜਾ ਉਹ ਇੱਕ ਰਿਸ਼ਵਤ ਲੈਂਦੇ ਫੜੇ ਗਏ ਦਸ ਹਜ਼ਾਰ ਦੀ ਹੋਮ ਗਾਰਡ।
ਦੇਖੋ, ਅ, ਪੰਜਾਬ ਗਵਰਨਮੈਂਟ ਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਇੱਕ ਚੱਲਦੀ ਹੈ, ਉੱਤੇ ਉੱਨੀ ਅੱਠ ਤੇਈ ਨੂੰ ਕੰਪਲੇਂਟ ਆਈ ਸੀ ਮਨਦੀਪ ਕੌਰ, ਡਾਟਰ ਆਫ ਗੁਰਦੇਵ ਸਿੰਘ, ਭਾਈ ਬਾਲਾ, ਪੱਖੋਵਾਲ ਰੋਡ, ਲੁਧਿਆਣਾ ਤੋਂ। ਉਹਨਾਂ ਦਾ ਕਹਿਣਾ ਸੀਗਾ ਵੀ ਉਹਨਾਂ ਦੇ ਦੋ ਭਰਾ ਹੈਗੇ ਆ, ਉਹਨਾਂ 'ਤੇ ਪਰਚਾ ਹੋ ਗਿਆ, ਅਮਰਜੀਤ ਸਿੰਘ ਔਰ ਪ੍ਰਿਤਪਾਲ ਸਿੰਘ। ਇੱਕ ਸੌ ਅਠੱਤੀ ਨੰਬਰ ਅੱਠ ਸੱਤ ਤੇਈ ਨੂੰ ਸਦਰ ਥਾਣੇ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਇਹਨਾਂ ਨੂੰ ਹੋਰ ਦੋਸ਼ੀਆਂ, ਇਹਨਾਂ ਫੈਮਿਲੀ ਨੂੰ ਵੀ ਡਰਾ ਰਹੇ ਸੀ ਵੀ ਤੁਹਾਨੂੰ ਇਨਵੋਲਵ ਕਰ ਦੇਣਾ, ਪਲੱਸ ਵੀ ਤੁਹਾਡੀ ਹੈਲਪ ਕਰਾਂਗੇ। ਇਸ ਤਰੀਕੇ ਨਾਲ ਇਹਨਾਂ ਕੋਲੋਂ ਤੀਹ ਹਜ਼ਾਰ ਦੀ ਡਿਮਾਂਡ ਕਰ ਰਿਹਾ ਸੀ ਅ, ਬੰਦੇ, ਤੇ ਇਹਨਾਂ ਨੇ ਫਿਰ ਉਹਦੀ ਰਿਕਾਰਡਿੰਗ ਕਰ ਲਈ ਸੀ। ਰਿਕਾਰਡਿੰਗ ਕਰਨ ਤੋਂ ਬਾਅਦ ਇਹਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ 'ਤੇ ਕੰਪਲੇਂਟ ਪਾਈ ਸੀਗੀ ਔਰ ਉਹਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹਾਲਾਤ ਸਹੀ ਪਾਏ ਗਏ। ਇਹ ਇਹ ਵੀ ਪਾਇਆ ਗਿਆ ਵੀ ਤੀਹ ਹਜ਼ਾਰ ਮੰਗ ਰਹੇ ਸੀ, ਦਸ ਹਜ਼ਾਰ ਇਹ ਲੈ ਚੁੱਕੇ ਆ ਅਤੇ ਵੀਹ ਹੋਰ ਅ, ਜਿਹੜੇ ਬੈਲੈਂਸ ਸੀ ਉਹ ਮੰਗ ਰਹੇ ਸੀ ਵੀ ਤੁਹਾਡੀ ਅਸੀਂ ਹੈਲਪ ਕਰਾਂਗੇ, ਨਹੀਂ ਤਾਂ ਤੁਹਾਡਾ ਕੋਈ ਹੋਰ ਕੋਈ ਨਾ ਕੋਈ 'ਚ ਅਰੈਸਟ ਕਰਾਂਗੇ। ਔਰ ਇਹਦੇ 'ਚ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਇਹ ਸਹੀ ਜੇ ਪਾਏ ਜਾਣ 'ਤੇ ਮੁਕੱਦਮਾ ਦਰਜ ਕਰਤਾ ਹੈਗਾ। ਔਰ ਜਿਹੜਾ ਹੋਮ ਗਾਰਡ ਦਾ ਹੈਗਾ ਹਰਜਿੰਦਰ ਸਿੰਘ, ਇਹ ਬੇਸਿਕਲੀ ਇਹਨੇ ਹੀ ਕਾਲ ਕੀਤੀ ਸੀਗੀ, ਇਹਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਪੇਸ਼ ਕਰਾਂਗੇ। ਬਾਕੀ ਚੌਂਕੀ ਇੰਚਾਰਜ ਹੈਗਾ ਏਐਸਆਈ ਰਵਿੰਦਰ ਕੁਮਾਰ, ਉਹਦੇ ਨਾਂ 'ਤੇ ਇਹਨੇ ਮੰਗੇ ਹੈਗੇ ਆ। ਫਿਲਹਾਲ ਅਜੇ ਉਹਦਾ ਨਾਂ ਨਹੀਂ ਆਇਆ ਹੈਗਾ, ਪਰ ਵੈਰੀਫਿਕੇਸ਼ਨ ਚੱਲ ਰਹੀ ਹੈ। ਬਾਕੀ ਤਫਤੀਸ਼ ਦੌਰਾਨ ਜੋ ਵੀ ਫਰਦਰ ਇਹਦਾ ਰੋਲ ਕਿਸੇ ਦਾ ਹੋਰ ਮੁਲਾਜ਼ਮ ਦਾ ਵੀ ਸਾਹਮਣੇ ਆਏਗਾ, ਉਹਦੀ ਮੌ- ਮੌਕੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਇਹਨਾਂ ਨੇ ਪਹਿਲੇ ਪੈਸੇ ਲੈ ਲਏ ਸੀ?
ਹਾਂਜੀ, ਦਸ ਹਜ਼ਾਰ ਰੁਪਇਆ ਲੈ ਚੁੱਕਾ ਇਹ, ਤਾਂ ਜਿਹੜਾ ਤੀਹ ਇੱਕ ਮੰਗ ਰਹੇ ਸੀ, ਬੇਸਿਕਲੀ ਦਸ ਹਜ਼ਾਰ ਲੈ ਚੁੱਕਾ, ਵੀਹ ਹੋਰ ਮੰਗ ਰਹੇ ਸੀਗੇ। ਉਹਦੀ ਫਿਰ ਅਸੀਂ ਵੈਰੀਫਿਕੇਸ਼ਨ ਕੀਤੀ ਹੈ, ਮੁਕੱਦਮਾ ਮੁਕੱਦਮਾ ਅੱਜ ਫਿਰ ਦਰਜ ਕੀਤਾ ਤੇ ਇਹਨੂੰ ਅਰੈਸਟ ਕਰ ਲਿਆ।
ਪੰਜਾਬ ਸਰਕਾਰ ਜਿੱਥੇ ਰਿਸ਼ਵਤਖੋਰੀ ਤੇ ਲਗਾਮ ਲਗਾਉਣ ਲਈ ਸਖਤ ਕਦਮ ਚੁੱਕ ਰਹੀ ਹੈ, ਉੱਥੇ vigilance ਬਿਊਰੋ ਨੇ ਪੁਲਿਸ ਚੌਂਕੀ ਪਿੰਡ ਲਲਤੋ ਕਲਾਂ ਵਿੱਚ ਤੈਨਾਤ ਪੰਜਾਬ ਪੁਲਿਸ ਦੇ ਹੋਮਗਾਰਡ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਇਸ ਸੰਬੰਧੀ vigilance ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਹੈ ਕਿ ਮੁਲਾਜ਼ਮ ਦੇ ਵਿਰੁੱਧ ਕੇਸ ਭਾਈ ਬਾਲਾ ਕਲੋਨੀ ਵਿੱਚ ਦਰਜ ਹੋਇਆ ਸੀ ਤੇ ਅਮਨਦੀਪ ਕੌਰ ਨੇ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਸ਼ਿਕਾਇਤ ਕਰਵਾਈ ਸੀ, ਜਿਸ ਤੋਂ ਬਾਅਦ ਜਾਂਚ ਤੋਂ ਬਾਅਦ ਇਹ ਮਾਮਲਾ ਦਰਜ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਆਰੋਪ ਲਗਾਇਆ ਸੀ ਕਿ ਪੁਲਿਸ ਚੌਂਕੀ ਲਲਤੋ ਕਲਾਂ ਲੁਧਿਆਣਾ ਵਿੱਚ ਤੈਨਾਤ ਹੋਮਗਾਰਡ ਵਾਲਾ ਉਸ ਤੋਂ ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਮੰਗ ਰਿਹਾ ਤੇ ਦਸ ਹਜ਼ਾਰ ਰੁਪਏ ਲੈ ਚੁੱਕਿਆ ਤੇ ਬਾਕੀ ਵੀਹ ਹਜ਼ਾਰ ਦੀ ਮੰਗ ਕਰ ਰਿਹਾ। ਨਾਲ ਹੀ ਵਲੰਟੀਅਰ ਵੱਲੋਂ ਰਿਕਾਰਡਿੰਗ ਵੀ vigilance ਨੂੰ ਸੌਂਪ ਦਿੱਤੀ ਗਈ ਹੈ, ਜਿਸ ਤੋਂ ਬਾਅਦ vigilance ਵਿਭਾਗ ਨੇ ਇਸ ਦੇ ਖਿਲਾਫ ਐਕਸ਼ਨ ਲਿਆ।